ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਆਏ ਹਾਂ ਜਗਰਾਉਂ ਮੰਡੀ ਦੇ ਵਿੱਚ। ਤਰੀਕ ਹੈਗੀ ਹੈ ਤੇਈ ਤੀਜਾ ਮਹੀਨਾ ਦੋ ਹਜ਼ਾਰ ਚੌਵੀ ਦੀ। ਮੰਡੀ ਦੇ ਅਪਡੇਟ ਦਵਾਂਗੇ ਕੀ ਪਸ਼ੂਆਂ ਦੇ ਰੇਟ ਚੱਲਦੇ ਪਏ ਨੇ, ਤੇ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਦੇਖਣਾ। ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਇੱਥੇ ਕਿਤੇ ਸੌਦਾ ਦਾ ਵਿਖਾਉਂਦੇ ਤੁਹਾਨੂੰ, ਲਾਈਵ ਸੌਦਾ ਹੁੰਦਾ। ਆਹ ਸੌਦਾ ਹੁੰਦਾ ਸੱਜਣੋ ਲਾਈਵ।
ਲੈ ਫੜ, ਉਹ ਫੜ ਗਾ।
ਰਹਿਣ ਦੇ ਫੇਰ, ਤੂੰ ਜਾਂਦੇ ਨਾ ਕਰੇ ਕਰਦਾ।
ਹੁਣ ਫੜਨੀ ਨਹੀਂ ਗਾ, ਗੱਲ ਨਹੀਂ ਬੜੀ। ਹੁਣ ਲੈ ਜਾ ਹੁਣ ਪਰੇ, ਵਿੱਚ ਨਹੀਂ ਹੁਣ ਆਉਣਾ ਜੇ ਸਿੱਧੀ ਗੱਲ। ਆਹ ਘੱਟ ਹੀ ਆ ਹੁਣ ਨਾ ਬੋਲੀ।
ਕਿਤਨੇ ਦੀ ਮੇਰਾ ਦੱਸੋ ਸਹੀ ਚੰਗੀ ਆ, ਲੈ ਜਾ
ਤੂੰ। ਨਹੀਂ ਦੇਣੀ ਕਿਉਂਕਿ ਦੇਣੀ ਨਹੀਂ।
ਉਹ ਨਹੀਂ ਲੈਣੀ,
ਨਹੀਂ ਦੇਣੀ ਮੈਨੂੰ ਪੂਰਾ ਜਾ।
सुनने मेरे को पूछ ओ गाय ले ले, छोड़ छोड़ दे।
ਭਾਈ ਗੜਬੜ ਹੋ ਗਈ।
चल चल तेरा पूछ ले, पूछ ले, हक नहीं पैसा नहीं देने का कितने भी करे पड़ देने की और तो छोड़ो छोड़ो, ले ले ले।
ਭਾਈ ਗਰਮ ਹੋ ਗਿਆ ਕੰਮ।
ਹੁਣ ਵਿਕ ਜਾਣੀ ਆ, ਜਾ ਲੈ ਜਾ, ਲੈ ਜਾ, ਹੁਣ ਵਿਕ ਜਾਣੀ, ਲੈ ਜਾ।
ਤਿੰਨ ਘੱਟ ਸੱਤਰ ਲਊ, ਦੇਣਾ ਦੇ ਦੇ, ਨਹੀਂ ਦੇਣਾ ਉਰੇ ਬੱਚੀ ਫੜਾ।
और जानी रुक तो सही।
ਹਾਂ, ਉਰੇ ਆ ਲੈ ਬੱਚੀ।
अब वो कहाँ गया बम्बा ओए?
ਤਿੰਨ ਘੱਟ ਸੱਤਰ ਮੰਗਦਾ ਹੈ ਬਾਈ ਗਾਂ ਦਾ। ਥੋੜਾ ਟਾਈਮ ਰਹਿੰਦਾ ਨੇ ਸੂਣ ਦੇ ਵਿੱਚ ਗਾਂ ਦੇ।
ਇਹਨੂੰ ਪੁੱਛ ਲੈ ਕੀ ਲਾਇਆ।
ਬਸ
ਦੇਖੀ, ਉਹ ਖੜ ਜਾ। ਹਾਂ, ਕਿੰਨੇ?
ਛੱਡ ਦੇ ਯਾਰ ਹੁਣ।
ਨਹੀਂ ਨਹੀਂ।
ਓ ਯਾਰ ਭਰਾ ਯਾਰ, ਤੁਸੀਂ ਯਾਰ ਦੇਖੀ ਦੇਖੀ ਦੀ।
ਉਹ ਨਾ ਨਾ ਨਾ।
ਯਾਰ ਤਿੰਨ ਦਾ ਸੱਤਰ ਹੀ ਕਹਿੰਦਾ।
ਨਹੀਂ, ਨਹੀਂ, ਨਹੀਂ,
ਕਦਰ ਭਰਾ ਦੀ ਯਾਰ।
ਉਹ ਹੋਈ ਆ ਪ੍ਰਧਾਨ, ਹੋਈ ਆ, ਕਾਹਨੂੰ ਹੋਈ ਹੋਈ ਆ ਸਾਡੀ।
ਥੰਨੇ ਫੜ ਤਿੰਨ ਘੱਟ। ਉਹ ਸਾਡੀ ਆ ਭਰਾ ਦੀ ਮੇਰੀ। ਕਿੰਨੇ ਦੀ? ਉਹ ਤਿੰਨ ਘੱਟ ਸੱਤਰ ਦੀ।
ਤੇ ਸਾਡੀ ਵੀ ਹੋਈ ਹੋਈ ਜੀ ਯਾਰ।
ਤੁਸੀਂ ਸਾਲੋ ਜਵਾਨ ਵਾਲੇ ਹੋ।
ਓਏ ਕੋਈ ਆ ਜਾਏ।
ਆ ਗਿਆ ਪੁੱਤੀ ਚੱਕ ਕੇ ਧਰਤੀ ਨਾਲ ਮਾਰ।
ਉਹ ਦਲਾਲੀ ਵੀ ਉਹਨਾਂ ਨੇ ਕੱਢਣੀ ਤੇ।
ਸੱਜਣੋ ਸੌਦਾ ਹੋ ਗਿਆ ਕੈਂਸਲ, ਕੰਮ ਹੋ ਗਿਆ ਪੂਰਾ ਗਰਮੋ ਗਰਮੀ। ਆ ਵੀ ਗਾਂ ਚੰਗੀ ਹੈ ਬਾਈ, ਐਚ ਐਫ ਦੀ ਗਾਂ ਵਾ।
ਸਾਰੇ ਪਿੰਡ ਵਿੱਚ ਮੱਚ ਗਈ ਦੁਹਾਈ ਆਣਿਆ, ਲੁੱਟ ਲੈ ਨਜ਼ਾਰੇ ਜਿੱਤੇ ਹਾਲਣਾ ਪੈਂਦੀਆਂ।
ਚਮਕੀਲਾ ਸੱਜਣੋ।
ਚਾਰ ਕੁੜੇ।
ਇਹ ਵਰਲਡ ਵਾਈਡ ਫੇਮਸ ਆ, ਮੰਡੀਆਂ ਦੇ ਵਿੱਚ ਵੀ ਚੱਲਦਾ, ਇਹਦੇ ਅਖਾੜਿਆਂ ਦੇ ਵਿੱਚ ਵੀ ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਸੱਜਣੋ ਚਮਕੀਲਾ ਹੀ ਮੁੱਕਦਾ ਏ। ਇੱਥੇ ਕਿਤੇ ਸੌਦਾ ਦਾ ਵਿਖਾਉਂਦੇ ਤੁਹਾਨੂੰ, ਲਾਈਵ ਸੌਦਾ ਹੁੰਦਾ। ਆ ਦੇਖੋ ਭਾਈ ਥੈਲਾ ਜਿਨ੍ਹਾਂ ਡੰਗਰਾਂ ਨੂੰ ਪਾਣੀ ਪਿਆਉਂਦੇ ਨੇ। ਆ ਦੇਖੋ ਪੁਰਾਣੇ ਸਮਿਆਂ ਦਾ, ਇਹਦੇ ਵਿੱਚ ਪਾਣੀ ਠੰਡਾ ਵੀ ਰਹਿੰਦਾ ਵਾ।
ਆਹ ਤਾਂ ਹਰਿਆਣੇ ਦੀ ਲੱਗਦੀ ਆ। ਕੀ ਮੁੱਲ ਕਰਦੇ ਬਾਈ ਇਹਦਾ?
ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਕਿਹੜਾ ਪਿੰਡ ਆਪਣਾ?
ਮੇਰਾ ਚੱਕ ਖੁਰਦ ਜਲੰਧਰ ਦਾ।
ਤੇ ਆਪਾਂ ਵਪਾਰ ਦਾ ਕੰਮ ਵੀ ਕਰਦੇ ਤੇ ਜਾਂ?
ਆਪਣਾ ਵਪਾਰ ਦਾ ਕੰਮ ਆ? ਹਾਂਜੀ, ਉਹਦਾ ਇਹ ਘਰ ਦੀ ਹੈ ਜੀ ਮੱਝ।
ਠੀਕ ਹੈ ਜੀ। ਤੇ ਆਪਣੇ ਗਾਵਾਂ ਦਾ ਵੀ ਕਰਦੇ ਤੇ ਮੱਝਾਂ ਕੱਲੀਆਂ ਦਾ?
ਮੱਝਾਂ ਦਾ ਜੀ, ਮੱਝਾਂ ਦਾ ਕੱਲੀਆਂ ਮੱਝਾਂ।
ਤੇ ਜੇ ਕਿਸੇ ਵੀਰ ਨੇ ਆਪਣੇ ਤੋਂ ਮੱਝ ਲੈਣੀ ਹੋਵੇ, ਆਪਦਾ ਨੰਬਰ ਦੱਸ ਦਿਓ ਬਾਈ।
ਅਠਾਨਵੇਂ ਇੱਕ ਚੁਤਾਲੀ ਜੀ, ਅਠਾਰਾਂ ਦੋ ਸੰਤਾਲੀ।
ਠੀਕ ਹੈ। ਆ ਮੱਝ ਸੱਜਣੋ ਦੇਖ ਸਕਦੇ ਹੋ, ਕਰੋ ਚੈੱਕ ਇਹਨੂੰ, ਸੋਲਾਂ ਕਿਲੋ ਦੁੱਧ ਦੇ ਥੱਲੇ ਤਿਆਰ ਆ। ਆ ਜਾ।
ਕੀ ਆ?
ਆਓ ਬਾਈ ਨੂੰ ਪੁੱਛਦੇ ਆ। ਬਾਈ ਕਿਹੜੇ ਪਿੰਡ ਤੋਂ ਆਏ ਜੀ? ਚਲ ਆ ਜਾ, ਇਹ ਬਾਈ ਨੂੰ ਨਹੀਂ ਪਤਾ। ਆ ਸੱਜਣੋ ਸਾਰੀਆਂ ਮੱਝਾਂ ਚੰਗੀਆਂ ਨੇ। ਆਓ ਕਰਦੇ ਆ ਹੋਰ ਵੀ ਕਿਸੇ ਵੀਰ ਦੇ ਨਾਲ ਗੱਲਬਾਤ।
ਕਿੰਨੇ ਬਣਦੇ ਉਹਨੂੰ?
ਬਾਈ ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਵੀਰੇ ਸਲਾਰ ਆ।
ਤੇ ਮੱਝਾਂ ਵਪਾਰ ਦਾ ਕੰਮ ਕਰਦੇ ਜਾਂ ਗਾਵਾਂ ਦਾ ਵੀ?
ਹਾਂਜੀ, ਮੱਝਾਂ ਦਾ ਕਰਦੇ ਬਾਈ।
ਕਰਦੇ ਤਾਂ
ਤੇ ਆਹ ਮੱਝਾਂ ਚੈੱਕ ਕਰਾਈ ਬਾਈ ਇਹਨਾਂ ਦੀਆਂ।
ਕਰ ਲਈ ਬਾਈ।
ਤੇ ਕਿੰਨੇ ਲੀਟਰ ਤੱਕ ਆਪਣੇ ਮੱਝ ਮਿਲ ਜਾਂਦੀ ਆ?
ਆਪਣੇ ਵੀਰੇ ਪੰਦਰਾਂ ਤੋਂ ਵੀਹ ਪਲੱਸ ਮਿਲ ਜਾਂਦੀ ਆ।
ਠੀਕ ਹੈ ਜੀ, ਆਪਦਾ ਨੰਬਰ ਬੋਲ ਦਈਏ ਜੀ।
ਅਠਾਨਵੇਂ ਸੱਤ ਤਰੇਹਠ ਤਰਵੰਜਾ ਜ਼ੀਰੋ ਨੜਿਨਵੇਂ ਬਾਈ।
ਠੀਕ ਹੈ ਜੀ, ਕਿਸੇ ਵੀਰ ਨੇ ਮੱਝਾਂ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ ਜੀ। ਪੰਦਰਾਂ ਤੋਂ ਲੈ ਕੇ ਵੀਹ ਕਿਲੋ ਦੇ ਵਿੱਚ ਤੁਹਾਨੂੰ ਵੀਰ ਕੋਲ ਮੱਝਾਂ ਮਿਲ ਜਾਣਗੀਆਂ। ਆਹ ਕ੍ਰਾਸ ਬਰੀਡ ਗਾਂ ਆ ਜੀ। ਆਇਆ ਇੱਧਰ ਬਾਈ, ਮੱਝਾਂ ਮੁੱਝਾਂ ਦੇ ਪੁੱਛਦੇ ਆ। ਮੁੱਲ ਤੇ ਪੁੱਛ ਹੀ ਸਕਦੇ ਆ। ਲੈ, ਇਦਾਂ ਹੀ ਹੁੰਦਾ ਬਾਈ। ਬਾਪੂ ਕਿਹੜਾ ਪਿੰਡ ਆਪਣਾ?
ਹਾਂਜੀ, ਪਿੰਡ ਝੰਨ।
ਪਿੰਡ ਕਿਹੜਾ? ਠੀਕ ਹੈ ਜੀ। ਹਾਂ ਕਰੋ ਮੈਂ ਚੈੱਕ। ਆ ਨੀਲੀ ਰਾਵੀ ਦੀ ਮੱਝ ਸੱਜਣੋ, ਨੀਲੀ ਰਾਵੀ।
ਗਾਵਾਂ ਦਾ ਦੱਸਦੇ ਹੁਣ, ਗਾਵਾਂ ਦਾ ਪੁੱਛ ਕੇ ਆਉਂਦੇ ਉੱਧਰੋਂ। ਇਹਨਾਂ ਐਵੇਂ ਆ ਪਾਣੀ ਭਰਦੇ ਨੇ ਟੂਟੀਆਂ ਰਾਹੀਂ। ਤੇ ਆਹ ਦੇਖੋ, ਇਹਦੇ ਵਿੱਚ ਇਹਨਾਂ ਕੀ ਜਿਹੜੀ ਇਹ ਲੈਦਰ ਹੈਗੀ ਆ, ਇਹਦੇ ਵਿੱਚ ਪਾਣੀ ਠੰਡਾ ਰਹਿੰਦਾ ਵਾ। ਤੇ ਇਦਾਂ ਕਰਕੇ ਜਿਹੜੇ ਵੀਰ ਆ ਪਾਣੀ ਜਿਹੜੇ ਨੇ ਟੱਪ ਰੱਖੇ ਨੇ ਪਸ਼ੂਆਂ ਦੇ ਪਿਲਾਉਣ ਦੇ ਲਈ ਪਾਣੀ, ਆਹ ਇੱਦਾਂ ਵੀਰ ਲੈ ਕੇ ਜਾਂਦੇ ਨੇ। ਤੇ ਆਹ ਸੱਜਣੋ, ਮੰਡੀ 'ਚ ਰੰਗ ਵੱਜੇ ਪਏ ਨੇ ਕਿ ਸਿਰਾ ਗੱਲਬਾਤ ਹੋਈ ਪਈ ਹੈ, ਐਂਡ ਤੋਂ ਐਂਡ ਪਸ਼ੂ ਆਏ ਪਏ ਨੇ। ਜੇ ਕਿਸੇ ਵੀਰ ਨੇ ਵੀ ਚੰਗੇ ਪਸ਼ੂ ਲੈਣੇ ਹੋਣ, ਜਗਰਾਉਂ ਜਗਰਾਉਂ ਮੰਡੀ ਤੇਈ ਤਰੀਕ ਨੂੰ ਲੱਗਦੀ ਹੈ, ਉੱਥੇ ਆ ਸਕਦੇ ਹੋ ਤੁਸੀਂ। ਤੇ ਇੱਕ ਨਾ ਇੱਕ ਇੱਥੇ ਨਗੀਨਾ ਖੜਾ ਹੈ, ਮੱਝਾਂ ਗਾਵਾਂ। ਆਹ ਗਾਵਾਂ ਦੇਖੋ ਸੱਜਣੋ, ਆਹ ਗਾਵਾਂ ਦਾ ਆਰਡਰ ਕਰੋ ਚੈੱਕ। ਇੱਥੇ ਪੁੱਛਦੇ ਆਪਾਂ ਕਿਸੇ ਬਾਈ ਨੂੰ ਰੇਟ ਵੀ, ਇਹਨਾਂ ਦੇ ਰੇਟ ਦੀ ਜਾਣਕਾਰੀ ਵੀ ਦੇਵਾਂਗੇ ਨਾਲੇ।